ਛੋਟੀਆਂ ਛੋਟੀਆਂ ਬੂਟੀਆਂ ਮੈਂ ਕੋਈ ਚਿੱਟੀ ਚਾਦਰ ਦੀਆਂ।
ਵੀਰ, ਮੈਨੂੰ ਭੇਜ ਦੀ, ਠੀਕ ਆ?
ਆਪਦੇ ਪੀਰਾਂ ਫਕੀਰਾਂ ਦੇ ਗਿਆਰਾਂ ਦਿਨ ਲਗਾਤਾਰ ਜੋਤ
ਜੀ
ਹੈ YouTube ਤੇ
ਬੱਤੀ ਲਾਉਣੀ, ਠੀਕ ਆ?
ਜੀ ਬਾਪੂ।
ਗਿਆਰਾਂ ਦਿਨ ਲਗਾਤਾਰ ਲਾਓ, ਤੁਹਾਡੀ ਮਨ ਦੀ ਤਮੰਨਾ ਪੂਰੀ ਹੋਊਗੀ ਪੁੱਤ।
ਕਿਤੇ Shinda Brar ਭਰ।
ਓਏ ਪੀਰ ਕਹਿੰਦਾ ਮੇਰੀ ਗੱਦੀ ਕਰਦੇ ਇਹਨਾਂ ਨੇ ਛੱਡਤੀ ਆ ਤੇ ਮੈਂ ਵੀ ਇਹਦਾ ਪਿੱਛੇ ਹਟ ਗਿਆ। ਹੁਣ ਤੁਸੀਂ ਗਿਆਰਾਂ ਦਿਨ ਆਪਦੀ ਜੋਤ ਬੱਤੀ ਕਰੋ ਪ੍ਰੋਪਰ ਲਗਾਤਾਰ, ਤੁਹਾਡੇ ਘਰ 'ਚ ਕਿਰਪਾ ਹੋ ਜੂ ਪੁੱਤ। ਚਲੋ
ਹਾਂ ਵੀ
ਹਾਏ ਕਰਕੇ ਸੁੱਟ ਗਿਆ ਨੀ ਜਿੰਦ ਮੇਰੀ ਕਮਲੀ, ਜਿੰਦ ਮੇਰੀ ਕਮਲੀ, ਖਾਂਦਾ ਫੀਮ ਦੇ ਗੋਲ ਸਾਧ ਮੇਰਾ ਅਮਲੀ, ਸਾਧ ਮੇਰਾ ਅਮਲੀ, ਖਾਂਦਾ ਫੀਮ ਦੇ ਗੋਲ ਸਾਧ ਮੇਰਾ ਅਮਲੀ, ਸਾਧ ਮੇਰਾ।
ਮਾਰ ਦਾ ਕਿਹਨੇ ਪੁੱਛਣਾ ਪੁੱਤ?
ਬਿਮਾਰ ਕੌਣ ਆ ਭਾਈ? ਬਿਮਾਰ ਬਾਰੇ ਪੁੱਛਣਾ ਹੋਵੇ ਕਿਸੇ ਨੇ?
ਸ਼ਰਨੋ
ਤੂੰ ਤਾਂ ਨਹੀਂ ਛੱਡੋ।
ਉੱਠ ਖੜੋ, ਉੱਠ ਖੜੋ ਬੇਟਾ, ਛੇਤੀ ਉੱਠ ਖੜੋ।
ਆਏ ਆ ਕਿ ਨਹੀਂ ਪਾਏ?
ਉੱਠੋ ਉੱਠੋ, ਬੁੱਕੋਂ ਕਰ ਪਾਏ ਪਾ ਨਹੀਂ।
ਪਰ ਉਹ ਸੋਚ ਕੇ ਚੱਲੀ, ਕਹਿੰਦੀ ਮੈਂ ਬਾਬੇ ਨੂੰ ਪੁੱਛੂੰਗਾ, ਮੈਂ ਬਿਮਾਰ ਕਰੇਂਗੀ।
ਉੱਠ ਖੜ।
ਹੁਣ ਪੁੱਤ ਸੋਚਿਆ?
ਹਾਜ਼ਰ ਬਾਪੂ ਜੀ।
ਪਹਿਲਾਂ ਪੁੱਛੋ ਨੇ ਪੁੱਛਿਆ, ਸੋਚਿਆ ਹੈ?
ਪਹਿਲਾਂ ਸੋਚ ਕੇ ਘਰੋਂ ਤੁਰੇ ਸੀ, ਬਾਪੂ ਨੂੰ ਪੁੱਛਣਾ ਅੱਜ ਮੈਂ। ਸੋਚ ਕੇ ਤੁਰੇ ਸੀ।
ਭੈਣੇ ਬੋਲਤਾ ਪਾਓ, ਅਸੀਂ ਤੁਹਾਡੇ ਫੋਨ ਨਹੀਂ ਚੱਕੇ। ਨਹੀਂ ਸੋਚਿਆ ਤਾਂ ਫਿਰ ਬਹਿ ਜਾਓ, ਤੁਹਾਡੇ ਨਹੀਂ।
ਕਹਿੰਦਾ ਫਿਰ ਨਹੀਂ ਸੋਚਿਆ ਤਾਂ ਬਹਿ ਜਾ। ਭਾਈ ਸੋਚ ਕੇ ਕਿ ਘਰੋਂ ਤੁਰਿਆ ਤਾਂ ਉੱਠ ਖੜੋ।
ਹਾਂ ਵੀ
ਕੁੜੀ ਚੱਲਦੀ ਕਹਿੰਦੀ ਸੀ, ਮੇਰੇ ਮੈਨੂੰ ਰਹਿੰਦੇ ਆ ਉਹਨਾਂ ਬਾਬੇ ਖੇਤਪਾਲ ਦਾ ਪੁੱਤ, ਉਹਨਾਂ ਨੂੰ ਕਹੋ ਗਿਆਰਾਂ ਦਿਨ ਲੱਸੀ ਪਾ ਕੇ ਉਹ ਜੜ ਤੇ ਜਾ ਕੇ ਬਾਬੇ ਨੂੰ, ਬਿਲਕੁਲ ਸਹੀ ਹੋ ਜਾਣਗੇ ਉਹ।
ਜੀ ਬਾਪੂ, ਜੀ ਬਾਪੂ, ਜੀ ਬਾਪੂ।
ਕਿਹੜੀ ਕੁੜੀ ਸੀ ਉਹ?
ਹਾਜ਼ਰ ਆ ਬਾਪੂ ਜੀ, ਖੜੀ ਆ ਖੜੀ।
ਆ ਜਾ। ਹਾਂ ਹਾਂ ਭੈਣੇ, ਤੂੰ ਹੀ ਹੈ।
ਇਹਨਾਂ ਨੂੰ ਗਿਆਰਾਂ ਦਿਨ ਲੱਸੀ ਪਾਓ ਉਹਦੇ ਜਾ ਕੇ ਬਾਬੇ ਨੂੰ,
ਬਾਬੇ ਦੇ ਜੰਡ ਤੇ ਗਿਆਰਾਂ ਦਿਨ ਲੱਸੀ ਪਾ ਦਿਓ ਲਗਾਤਾਰ, ਠੀਕ ਹੈ? ਠੀਕ ਹੋ ਜਾਊ।
ਬਿਲਕੁਲ ਸਹੀ ਹੋ ਜਾਊਗੀ ਬਸ। ਚਲੋ ਪੁੱਤ।
ਹਾਂ ਬਈ।
ਹੋ ਤੇਰੇ ਬਿਨਾਂ ਲੱਗਦਾ ਨੀ ਜੀ ਵੇ ਗੱਦੀ ਵਾਲਿਆ ਬਜ਼ੁਰਗਾਂ।
ਜੇਲ੍ਹ ਵਾਲੀ ਕੌਣ ਸੀ ਕੁੜੀ?
ਜੇਲ੍ਹ ਵਾਲੇ ਕੌਣ ਆ ਭਾਈ? ਜੇਲ੍ਹ ਵਾਲੇ।
ਹਾਜ਼ਰ ਆ ਬਾਪੂ ਜੀ।
ਇਹ ਇਹਨਾਂ ਦਾ ਜੀ ਹੈ ਜੇਲ੍ਹ 'ਚ।
ਹਾਂਜੀ ਬਾਪੂ ਜੀ, ਹਾਂਜੀ।
ਹਾਂਜੀ ਬਾਪੂ, ਹਾਂ ਬਈ।
ਚਲੋ ਕੱਲ ਡੋਡੇ ਲੱਗੇ ਚ
ਡੋਡਾ ਦਾ ਕਿਸਾਨ।
ਹੈ।
ਹਾਂਜੀ।
ਚੰਗੀ ਬੋਰੀ ਲੱਦੀ ਸੀ ਹੈ। ਅਲੀ ਬੱਦੋ
ਹਾਂ ਬਈ।
ਮੇਰੇ ਉੱਠੇ ਨੇ ਬਰਾਗ ਦੀਆਂ ਛੱਲਾਂ, ਮੇਰੇ ਮਾਲਕਾ ਵੇ ਦੱਸ ਕਿਹਦੇ ਨਾਲ, ਕਿਹਦੇ ਨਾਲ ਕਰਾਂ ਬਹਿ ਕੇ ਗੱਲਾਂ, ਮੇਰੇ ਮਾਲਕਾ ਵੇ ਦੱਸ ਕਿਹਦੇ ਨਾਲ, ਕਿਹਦੇ ਨਾਲ ਕਰਾਂ ਬਹਿ ਕੇ ਗੱਲਾਂ, ਮੇਰੇ ਦਾਤਿਆ ਵੇ ਦੱਸ ਕਿਹਦੇ ਨਾਲ। ਤੈਨੂੰ ਦੇ ਕੇ ਫੀਮਾਂ ਤੋੜਾਂ ਵੇ, ਅੱਜ ਪੈ ਗਈਆਂ ਤੇਰੀਆਂ ਲੋੜਾਂ। ਤੈਨੂੰ ਦੇ ਕੇ ਫੀਮਾਂ ਤੋੜਾਂ ਵੇ, ਅੱਜ ਪੈ
ਉਹਨਾਂ ਦੇ ਪੁੱਤ ਜਵਾਨ ਕੰਮ ਟੇਢਾ ਹੀ ਆ, ਠੀਕ ਆ। ਹਾਂ, ਸੇਵਾਦਾਰ ਨਾਲ ਕਰਕੇ ਗੱਲ ਬਾਤ ਭਾਈ ਲਾਵੇ ਤੇ ਹਾਂ, ਦੇਵੀ ਦੇਵਤਾ ਲਾ ਕੇ ਕੋਈ ਕਰਾ ਦੋ, ਇਹ ਤਾਂ ਮੁਸ਼ਕਲ ਹੀ ਨਹੀਂ ਲੱਗਦੀ।
ਜੀ ਬਾਬਾ।
ਜਵਾਨ ਚਲੋ ਪੁੱਤ ਓਏ,
ਆ ਜਾਓ।
ਤੇਰੇ ਨਾਲ ਲਾਈਆਂ ਬਾਪੂ, ਤੇਰੇ ਨਾਲ ਨਿਭਾਵਾਂਗੇ ਵੇ, ਤੇਰੇ ਤੋਂ ਬਗੈਰ ਦੱਸ ਅਸੀਂ ਕਿੱਥੇ ਜਾਵਾਂਗੇ। ਤੇਰੇ ਨਾਲ ਲਾਈਆਂ ਬਾਪੂ, ਤੇਰੇ ਨਾਲ ਨਿਭਾਵਾਂਗੇ, ਤੇਰੇ ਤੋਂ ਬਗੈਰ ਦੱਸ ਅਸੀਂ ਕਿੱਥੇ ਜਾਵਾਂਗੇ। ਭਲਾ ਮੰਗੀ ਜਾਨਾ ਤੂੰ।
ਚੱਲ ਚੱਲ ਲਾ ਕੇ
ਲਓ ਬਈ, ਜਲ ਦਾ ਗਲਾਸ ਲਿਆਓ।
ਚੱਲ ਕਰਾ ਕੇ
ਨਾਲ ਲੈ ਕਰਦਾ
ਬਾਈ ਓਏ ਵੀਰੇ, ਨਾਰਮਲ ਹੋ ਗਿਆ ਉਹਨੂੰ ਕਿਹਾ।
ਛੇਤੀ ਬਾਈ ਛੇਤੀ।
ਇਹਨਾਂ ਦੇ ਪਰਿਵਾਰ ਨੂੰ ਦਬਾਅ ਕਿਉਂ ਪੈਂਦਾ ਫਿਰ?
ਦਬਾਅ ਨੂੰ ਪੈਂਦਾ ਜੀ ਤੁਹਾਡੇ ਪਰਿਵਾਰ, ਇਹਨਾਂ ਨੂੰ ਹੀ ਪੈਂਦਾ ਬਾਪੂ।
ਆਪ ਨੂੰ ਪੈਂਦਾ ਘਰ ਵਾਲਿਆਂ ਦਾ ਜੀ।
ਇਹਨਾਂ ਦਾ ਨਹੀਂਗਾ ਆ ਘਰ ਵਾਲੇ ਨੂੰ ਸੱਦੋ।
ਘਰ ਵਾਲੇ ਵੀਰੇ
ਹਾਂਜੀ ਬਾਬੇ ਆਓ ਇੱਧਰ। ਦਵਾ ਕਿਹਨੂੰ ਪੈਂਦਾ ਜੀ ਉੱਥੇ ਦੱਸੋ।
ਇਹਨਾਂ ਦਬਾਅ ਕਿਹਨੂੰ ਪੈਂਦਾ? ਇਹਨੂੰ ਪੈਂਦਾ।
ਇਹਨਾਂ ਨੂੰ ਪੈਂਦਾ ਜੀ।
ਆਉਣ ਦਾ ਪ੍ਰਵੇਸ਼ ਕਿੱਥੇ ਚੱਲਦਾ?
ਹੁਣ ਉਹਦੇ ਤੇ ਹੀ ਆ ਬਾਪੂ।
ਇੱਥੇ ਚੱਲਦਾ ਬਾਬੇ।
ਇੱਥੇ ਚੱਲਦਾ।
ਹਾਂਜੀ।
ਹਾਂਜੀ ਹਾਂ।
ਚੱਲ ਪੁੱਤ ਓਏ।
ਇਹਨੂੰ ਪੁੱਛੋ ਪੁੱਤ, ਜੋਤਾਂ 'ਚ ਅੱਗ ਲੱਗੀ ਸੀ?
ਜੋਤਾਂ ਜੱਗ ਲੱਗੀ ਸੀ?
ਜੋਤਾਂ 'ਚ ਅੱਗ ਲੱਗੀ?
ਨਹੀਂ ਬਾਬਾ ਜੀ, ਜੋਤਾਂ ਤਾਂ ਨਹੀਂ ਲੱਗੀ, ਵੈਸੇ ਲੱਗ
ਕਹਿੰਦੀ ਹੈ
ਵੈਸੇ ਲੱਗੀ ਸੀ।
ਵੈਸੇ ਹੀ ਲੱਗ ਗਈ ਸੀ ਆਂਦੇ, ਜੋਤਾਂ 'ਚ ਨਹੀਂ ਲੱਗੀ।
ਜੈਸੇ ਜੋਤ ਦੇ ਵਿੱਚ ਕਿਤੇ ਸੜੀਆਂ ਸੀ ਜੋਤਾਂ ਤੁਹਾਡੀਆਂ?
ਨਹੀਂ ਬਾਬਾ, ਨਹੀਂ ਬਾਬਾ,
ਹੈਂ?
ਨਹੀਂ ਆਂਦੇ ਜੀ।
ਦੇਖ ਲਓ,
ਨਹੀਂ ਬਾਬਾ।
ਮੇਰੇ ਪੁੱਤ, ਪਹਿਲਾਂ ਜੋਤ ਦੇ ਵਿੱਚ ਅੱਗ ਲੱਗੀ, ਫੇਰ ਤੁਹਾਡੇ ਸਾਈਡ ਤੇ ਲੱਗੀ ਸੀ।
ਚੇਤਾ ਨਹੀਂ ਬਾਬਾ ਜੀ।
ਚੇਤਾ ਨਹੀਂ ਬਾਪੂ ਜੀ ਆਂਦੇ।
ਇਹਨਾਂ ਦੇ ਘਰ 'ਚ ਵੀ ਲੱਗੀ ਹੈ।
ਹਾਂਜੀ, ਘਰ ਤਾਂ ਲੱਗ
ਘਰ 'ਚ ਤਾਂ ਲੱਗੀ ਸੀ ਆਂਦੇ ਜੀ।
ਇਹਦੀ ਪੁੱਤ ਕਿਹਨੇ ਲਵਾਈ ਹੈ?
ਆ ਵੀ
ਇਹ ਕਿਸੇ ਸਿਆਣੇ ਨੂੰ ਗੁਰੂ ਧਾਰਿਆ ਤੁਸੀਂ?
ਨਹੀਂ ਬਾਬਾ ਜੀ, ਅਸੀਂ ਕਿਸੇ ਨੂੰ
ਇਹਨੂੰ ਗੁਰੂ ਧਾਰਿਆ ਨਹੀਂ ਧਾਰਿਆ ਬਾਪੂ ਜੀ ਕੋਈ।
ਹੈਂ? ਤੁਹਾਡੇ ਘਰ 'ਚ ਆਇਆ ਸੀ ਕੀਲ ਕਰਨ?
ਫੀਲ ਕਰਨ ਆਇਆ ਸੀ?
ਆਉਂਦੇ ਤਾਂ ਬਾਬਾ ਜੀ ਪਹਿਲਾਂ
ਆਏ ਆ ਬਾਪੂ ਜੀ।
ਉਹਨਾਂ ਦੇ ਆਉਣ ਦੇ ਨਾਲ ਤੁਹਾਡੇ ਅੱਗ ਲੱਗੀ ਸੀ। ਇਹ ਗੱਦੀ ਚੱਕੀ ਨਹੀਂ ਤੁਸੀਂ?
ਨਹੀਂ ਬਾਬਾ ਜੀ, ਗੱਦੀ
ਹੈਂ?
ਨਹੀਂ ਚੱਕੀ ਜਾਂਦੇ ਜੀ।
ਗੱਦੀ ਨੀ ਚੱਕੀ, ਮੇਰਾ ਦਿਓਰ ਚੱਕਦਾ ਹੀ ਉਹਨੇ ਬਾਬਾ।
ਚੱਲੀ ਪੁੱਤ,
ਆ ਵੀ।
ਇਹਨਾਂ ਨੂੰ ਕਹੇ ਪੁੱਤ ਓਏ, ਇੱਕ ਤਾਂ ਬਾਬੇ ਦੇ ਪੀਰ ਦੇ ਚਾਦਰ ਚੜਾ ਕੇ ਆਓ ਤੇ ਸੱਤ ਦਿਨ ਲਗਾਤਾਰ ਬਾਬੇ ਦੇ ਅੱਸੀ ਪੜ੍ਹਦੇ ਆਓ।
ਹਾਂਜੀ ਜੀ ਜੀ।
ਚਲੋ ਪੁੱਤ, ਚਿੱਟਾ ਮਰਾ ਦਿਓ।
ਛਿੱਟਾ ਸਾਰੇ ਗੁਰਬਾਰੂ ਲਾ ਦੇ, ਲਾ ਦੇ।
ਚਲੋ ਪੁੱਤ, ਚਲੋ।
ਆ ਵੀ।
ਇਹਨਾਂ ਨੌਕਰੀ ਦੇ ਫਾਰਮ ਕੌਣ ਭਰਦਾ?
ਨੌਕਰੀ ਦੇ ਫਾਰਮ ਕੌਣ ਭਰਦਾ ਜੀ? ਆ ਵੀ ਗੁਰੂ ਘਰ ਆ ਜਾ
ਆ ਜਾ ਬਈ, ਆ ਜਾ, ਆ ਜਾ। ਨੌਕਰੀ ਵਾਲੇ ਕਿਹੜੇ ਆ?
ਤੁਸੀਂ ਦੋਨੋਂ
ਨਹੀਂ ਬਾਪੂ ਮੈਂ
ਹਾਜ਼ਰ ਆ ਬਾਪੂ ਜੀ।
ਆ ਜਾ ਬਾਪੂ ਜੀ।
ਅੱਗੇ ਆ ਜਾਓ।
ਚਲੋ।
ਆ ਵੀ।
ਘਰ ਤੱਕ ਦਾ ਛੱਡ
ਇਹਨਾਂ ਦੇ ਪੁੱਤ ਪੇਪਰ ਜੋ ਭਰਨੇ ਹੁਣ ਹੁਣ ਫੋਨ ਕਰਕੇ ਭਰੋ ਜੀ ਤੇ ਨਿਕਲ ਜਾਣਗੇ।
ਜੀ। ਜੀ। ਜੀ ਬਾਪੂ।
ਠੀਕ ਆ?
ਜੀ ਬਾਪੂ।
ਹਾਂ, ਚਲੋ ਪੁੱਤ,
ਹਾਂ ਵੀ।
ਪ੍ਰਸ਼ਾਦ ਲਵਾਓ, ਲਿਖ ਲਓ,
ਲਓ ਵੀ ਉਹ ਪ੍ਰਸ਼ਾਦ
ਪ੍ਰਸ਼ਾਦ ਲਾ
ਲਿਖ ਲਵਾਓ,
ਲਾ ਦੇ ਲਾ ਦੇ।
ਪਕੌੜੇ
ਪਕੌੜੇ ਲਿਆਓ, ਲਿਆਓ ਪਾ ਕੇ।
ਲੇਖਾ ਲਵਾਓ, ਨਾਲ ਚਾਹ ਦਾ ਲੇਖਾ ਲਵਾਓ।
ਥੋੜੇ ਪਾ ਕੇ ਲਿਆਉਣਾ ਕਿ ਸਾਰੇ
ਚਾਹ ਦਾ
ਚਲੋ ਪੁੱਤ, ਚਲੋ।
ਚੱਲਿਆ।
ਹਾਂ ਵੀ, ਚਾਹ ਦਾ ਵੀ।
ਬੋਲ ਸੱਚੇ ਦਰਬਾਰ, ਬੋਲ ਸੱਚੇ ਦਰਬਾਰ।
ਸਦਾ ਹੀ। ਸਦਾ ਹੀ।
ਕਰ ਪੁੱਤ ਨੌ ਨਾਲ ਲੈ ਪੁੱਤ, ਚਾਹ ਦਾ ਕੱਪ ਲਵਾ ਦੇ।
ਸਦਾ ਹੀ। ਜੀ ਬਾਪੂ।
ਠੀਕ ਆ?
ਜੀ ਬਾਪੂ।
ਇਹਨਾਂ ਨੂੰ ਸੇਵਾਦਾਰ ਨੂੰ ਕਹਿਣਾ ਇੱਕ ਰੱਥ ਬਣਾ ਕੇ ਦੇਣੀ ਪੱਕੀ।
ਜੀ ਬਾਪੂ।
ਬੋਲ ਸੱਚੇ।
ਸਦਾ ਹੀ।